ਜਲਾਲਪੁਰੀਆ, ਜਲਾਲਪੁਰੀਆ।
ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ।
ਤੋਂ kabaddi ਦੀਆਂ ਨਵੀਆਂ ਨਵੀਆਂ ਅਪਡੇਟ ਦੇਖਣ ਲਈ ਆਪਣੇ mansa kabaddi tv channel ਨੂੰ ਕਰੋ ਸਬਸਕ੍ਰਾਈਬ ਅਤੇ ਨਾਲ ਹੀ ਘੰਟੀ ਵਾਲੇ ਬਟਨ ਨੂੰ ਦਬਾ ਕੇ, ਤਾਂ ਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ।
ਖੜ ਜਾਂਦਾ ਹੈ ਵੀ ਅਗਲੀ ਵੀ ਪਾਉਣੀ ਆ, ਇੱਥੋਂ ਹੀ ਮੁੜ ਜਾਣਾ। ਉਹ ਨਹੀਂ ਵੀ ਕਈ ਰੇਡਰ ਉਹ ਉਧਰ ਚਲੇ ਜਾਂਦੇ ਆ ਵੀ ਦਸ ਸਕਿੰਟ ਵੱਧ ਲੰਘ ਜਾਣ, ਉਧਰ ਨੂੰ ਸਾਹ ਸੂਹ ਲੈ ਲਾਂਗੇ। ਆਹ ਪਿੰਦੇ ਦੀ ਰੇਡ, ਪਿੰਦੇ ਦੀ ਰੇਡ, ਪਿੰਦੇ ਦੀ ਰੇਡ, ਪਿੰਦੇ ਦੀ ਰੇਡ, ਜਲਾਲਪੁਰੀਆ ਮਲਿਆਂ ਦਾ ਝਾਫਾ, ਮਲਿਆਂ ਦਾ ਝਾਫਾ।
ਮਲਿਆਂ ਦਾ ਝਾਫਾ, Close fighter, close fighter of kabaddi. ਆਓ ਵੇਖਾਂਗੇ ਜਲਾਲਪੁਰੀਆ, ਜਲਾਲਪੁਰੀਆ। ਆਓ ਕਹਿੰਦੇ ਮਾਣ ਹੈ ਸਰਦਾਰ ਸੋਹਣ ਸਿੰਘ ਨੂੰ ਆਪਣੇ ਪੁੱਤ ਬਲਵੀਰ ਸਿੰਘ ਪਾਲੇ ਤੇ। ਆਓ ਜੀਤੇ ਦਾ ਵੀਰ।
ਉਹ ਮੁੜਨਾ ਸੌਖਾ, ਪਰ ਸਾਹਮਣੇ kabaddi ਪਾਉਣ ਦੇ ਲਈ ਪਿੰਦਾ ਸੱਜਣ ਵਾਲੀ ਹੈ। ਲੈ ਵੀ ਘਾਂਗੇ ਵਾਲਿਆ, ਜੇ ਜਿੱਤਣਾ ਜੱਫੇ ਲਾਉਣੇ ਪੈਣੇ ਆ। ਗੁਰਵਿੰਦਰਾ, ਇਦਾਂ ਗੱਲ ਨਹੀਂ ਬਣਨੀ। ਲੈ ਵੀ ਪਾਲਿਆ ਫਾੜੇ ਗੱਭਰੂਆ, ਤਿਆਰੀ ਪੈਂਦੀ ਰੇਡ। ਘਾਂਗੇ ਵਾਲਾ, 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 ਘਾਂਗੇ ਵਾਲਾ।
ਹੇ ਐ
ਭਾਈ ਘਾਂਗੇ ਵਾਲੇ ਦਾ ਜੱਫਾ ਵਧੀਆ ਲੱਗਾ ਤੇ ਇੱਕ ਵਾਰੀ
ਆ ਵੇਖ ਪਾਲਾ ਲਾਉਂਦਾ ਜਸਮੇਲ ਸਿੰਘ ਜੀ ਬਰਾੜ ਫੌਜੀ ਸਾਹਿਬ, ਕਹਿੰਦੇ ਜਿਨ੍ਹਾਂ ਦਾ ਬੈਰੋ ਕੇ ਪਿੰਡ ਹੈ ਪਰ ਬਾਘੇ ਪੁਰਾਣੇ ਰਹਿਣ ਬਸੇਰੇ ਹੈ। ਪ੍ਰੀਤ ਨਿਊਜ਼ੀਲੈਂਡ ਦੇ ਫਾਦਰ ਸਾਹਿਬ, ਪਾਲੇ ਦਾ ਹਰ ਇੱਕ ਜੱਫਾ ਇੱਕ ਹਜ਼ਾਰ ਦਾ।
ਦਲਬਾਗ।
ਹਾਂਜੀ।
ਹਾਂ, ਹਰ ਜਫਾ ਕਹਿੰਦੇ ਇੱਕ ਹਜ਼ਾਰ ਦਾ ਜਲਾਲਪੁਰੀਏ ਪਾਲੇ ਦਾ। ਜਸਮੇਲ ਸਿੰਘ ਦੀ ਬਰਾੜ ਬਾਘੇ ਪੁਰਾਣੇ ਵਾਲੇ ਬਰਾੜ ਪੰਪ ਵਾਲੇ ਆਏ ਹੋਏ ਆ, ਪਰ ਘਾਂਗੇ ਵਾਲਾ ਕਹਿੰਦੇ ਕਰੜਾ ਹੋ ਕੇ ਲੱਗਿਆ ਆ ਮੁੰਡਾ, ਗਰਮ ਹੋ ਕੇ ਮੂਹਰੇ ਹੋ ਗਿਆ। ਆਓ ਦੋ ਖਿਡਾਰੀਆਂ ਦੇ ਦਰਮਿਆਨ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਇਹ ਘਾਂਗੇ ਵਾਲਾ ਐਵੇਂ ਨਹੀਂ ਚੜਾਈ।